ਜਿਹੜੇ ਵੀ ਸਤਕਾਰਯੋਗ ਨੌਜਵਾਨ ਸਾਥੀ ਮੇਰੇ ਆ ਮਾ ਮੇਰੀਆਂ ਭੈਣਾਂ ਸਾਡੇ ਮਜੁਰਗ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਆ ਜੀ ਵਾਹਿਗੁਰੂ ਜਿੱਕਾ ਖਾਲਸਾ ਸ੍ਰੀ ਵਾਹਿਗੁਰੂ ਜਿੱਕੀ ਫਤਿਹ ਅਸਲ ਦੇ ਵਿੱਚ ਗੱਲ ਕੀ ਆ ਗੱਲ ਸਮਝਣ ਵਾਲੀ ਤਾਂ ਇਹੀ ਹੈ ਕਿ ਅੱਜ ਸਾਡੇ ਪੰਜਾਬ ਦੇ ਹਾਲਾਤ ਸਾਡੇ ਪੰਜਾਬੀਆਂ ਦੇ ਹਾਲਾਤ ਕਿਉਂ ਬਣੇ ਨੇਗੇ ਇਹਦੇ ਵਿੱਚ ਜ਼ਿੰਮੇਵਾਰ ਸਭ ਤੋਂ ਪਹਿਲਾਂ ਅਸੀਂ ਆਪ ਆ ਇਸ ਗੱਲ ਨੂੰ ਸਾਨੂੰ ਮੰਨਣਾ ਪੈਣਾ ਚਾਹੀਦਾ ਜਦ ਤਨ ਅਸੀਂ ਇਹ ਗੱਲ ਨੂੰ ਮੰਨ ਲਾਂਗੇ ਮੰਨਣ ਤੋਂ ਬਾਅਦ ਫਿਰ ਕਿਤੇ ਅੱਗੇ ਜਾ ਕੇ ਅਸੀਂ ਸੋਚਾਂਗੇ ਪਹਿਲਾਂ ਚਾਰ ਪੌੜੀਆਂ ਜਪਜੀ ਸਾਹਿਬ ਦੇ ਵਿੱਚ ਮੰਨਣ ਦੀਆਂ ਨੇ ਸੁਣਨ ਦੀਆਂ ਨੇ ਫਿਰ ਮੰਨਣ ਦੀਆਂ ਨੇ ਪਹਿਲਾਂ ਮੰਨ ਲੜਾ ਚਾਹੀਦਾ ਵੀ ਹਾਂ ਗਲਤੀਆਂ ਸਾਡੀਆਂ ਵੀ ਨਹੀਂ ਆ ਇਹ ਗਲਤੀਆਂ ਸਾਡੀਆਂ ਕੀ ਨਹੀਂਆਂ ਆਪਾਂ ਥੋੜਾ ਜਿਹਾ ਪਿੱਛੇ ਵਗ ਜਾਈਏ ਵੀ ਸਾਨੂੰ ਸਾਡੇ ਉੱਤੇ ਰਾਜ ਕਿਵੇਂ ਕੀਤਾ ਜਾਂਦਾ ਆ ਆਪਾਂ ਸੁਣਦੇ ਆਇਆ ਪਿਛਲੇ ਸਮੇਂ ਤੋਂ ਕਿ ਅੰਗਰੇਜ਼ਾਂ ਨੇ 200 ਸਾਲ ਸਾਡੇ ਉੱਪਰ ਰਾਜ ਕੀਤਾ 200 ਸਾਲ ਰਾਜਗਰ ਕੀਤਾ 70000 ਤੋਂ ਲੈ ਕੇ ਲੱਖਾਂ ਕੰਗਰੇਜ ਜਿਹੜਾ ਪੂਰਾ 200 ਸਾਲ ਪੂਰਾ ਭਾਰਤ ਦੇ ਵਿੱਚ ਰਿਹਾ ਕਿਉਂਕਿ ਉਹ ਇੰਨੇ ਘੱਟ ਬੰਦੇ ਸਵਾ 100 ਕਰੋੜ ਤੇ ਰਾਜ ਕਿਵੇਂ ਕਰਕੇ ਰਾਜ ਇਸ ਕਰਕੇ ਕਰਕੇ ਕਿਉਂਕਿ ਉਹਨਾਂ ਨੇ ਸਾਨੂੰ ਕਾੜ ਕੇ ਰੱਖਿਆ ਸਾਨੂੰ ਕੱਲੇ-ਕੱਲੇ ਨੂੰ ਕਰਕੇ ਰੱਖਿਆ ਇਸ ਕਰਕੇ ਉਹ ਸਾਡੇ ਉੱਪਰ ਇੰਨਾ ਲੰਮਾ ਸਮਾਂ ਰਾਜ ਕਰੀ ਗਏ ਪਰਸਨਾ ਵਾਂਗੂ ਲੋਕਾਂ ਨੂੰ ਤੋਰੀ ਫਿਰੇ ਆ ਲੋਕਾਂ ਦੇ ਗਲਾਂ ਦੇ ਵਿੱਚ ਰੱਸੇ ਪਾ ਕੇ ਜਿਸ ਤਰ੍ਹਾਂ ਵੀ ਹੋਇਆ ਉਹ ਲੰਮਾ ਸਰਾ ਸਮਾਸੀ ਗੁਲਾਮੀ ਦੀਆਂ ਜਿਹੜੀਆਂ ਉਹਨੂੰ ਭੁਗਤਿਆ ਤੇ ਪਰ ਹੁਣ ਵੀ ਅਸੀਂ ਕੋਈ ਅਸੀਂ ਜਾਦੂ ਵਜੂਦ ਨਹੀਂ ਗੇ ਹੁਣ ਵੀ ਸਾਡਾ ਸਿਸਟਮ ਉਹੀ ਹੈ ਮੰਨ ਲੈਣਾ ਚਾਹੀਦਾ ਸਾਨੂੰ ਕਿਉਂਕਿ ਹੁਣ ਜਿਹੜੀ ਮੌਜੂਦਾ ਸੱਤਾਧਾਰੀ ਪਾਰਟੀਆਂ ਨੇਗੀਆਂ ਸਾਰੀਆਂ ਪਾਰਟੀਆਂ ਦੀ ਆਪੇ ਗੱਲ ਕਰ ਲਓ ਸਾਡੇ ਪਿੰਡਾਂ ਦੇ ਵਿੱਚ ਕੀ ਹੋਇਆ ਪਿਆ ਸਾਡੇ ਪਿੰਡਾਂ ਦੇ ਵਿੱਚ ਇਹ ਚੀਜ਼ ਹੋਈ ਪਿਆ ਕਿ ਕੋਈ ਤਾਂ ਪੂਰੇ ਵੱਡੀ ਬਾਹ ਖੜੀ ਕਰਕੇ ਕਹਿੰਦਾ ਮਾ ਕਾਂਗਰਸੀਆਂ ਮੈਨੂੰ ਮੇਰੇ ਪਿਓ ਨੂੰ 20 ਸਾਲ ਹੋ ਗਏ ਕਾਂਗਰਸ ਚ ਕੰਮ ਕਰਦੇ ਨੂੰ ਫਿਰ ਦੂਜਾ ਬਾਹ ਖੜੀ ਕਰ ਢ ਕੇ ਕਹੂਗਾ ਮੇਰਾ ਮੇਰੇ ਬਾਪੂ ਨੂੰ ਬਾਦਲਾਂ ਦੇ ਵਿੱਚ ਕੰਮ ਕਰਦੋ ਇੰਨਾ ਟਾਈਮ ਹੋ ਗਿਆ ਆ ਨਵੇਂ ਆ ਕੇ ਕ੍ਰਾਂਤੀਕਾਰੀ ਤਿੰਨ ਸਾਲ ਹੋ ਗਏ ਸਾਨੂੰ ਭਗਮਾਤਮਾਨ ਦੇ ਨਾਲ ਜੁੜਿਆ ਨੂੰ 4 ਸਾਲ ਹੋ ਗਏ ਫਿਰ ਰਹਿੰਦੇ ਖੁੰਦੇ ਆ ਫੀਜੀਪੀ ਵਾਲੇ ਆ ਕੇ ਉਹ ਅਸੀਂ ਪਾਰਟੀਆਂ ਦੇ ਵਿੱਚ ਪਾੜ ਕੇ ਸਾਡੇ ਉੱਤੇ ਰਾਜ ਕਰ ਰਹੇ ਨੇਗੇ ਲੰਨ ਵਾਲੇ ਲੋਕ ਸਾਰੇ ਪਾਟ ਗਏ ਸਭ ਤੋਂ ਵੱਡੀ ਗੱਲ ਜਿਹੜੀ ਸਿੱਖੀ ਆ ਸਭ ਤੋਂ ਵੱਡੀ ਗੱਲ ਜਿਹੜੀ ਪਤਮਾਨਦਮਨ ਅੰਗਰੇਜ਼ਾਂ ਤੋਂ ਕੀ ਸਿੱਖੀ ਆ ਸਮਝ ਲਓ ਮੇਰੀ ਗੱਲ ਜਾਣ ਕੇ ਝੂਠੀ ਪੱਗ ਜਿਹੜੀ ਉੱਪਰ ਇਹਨੇ ਬੰਨੀ ਆ ਨਾ ਜਿਹੜੀ ਕਿ ਮੈਂ ਕਹਿੰਦਾ ਭਗਤ ਸਿੰਘ ਵਾਲੇ ਕਾਲ ਕਰਦਾ ਮੈਂ ਭਗਤ ਸਿੰਘ ਵਾਲੇ ਨਾ ਥੱਲੇ ਅੰਗਰੇਜ਼ਾਂ ਦੀ ਨੀਤੀ ਆ ਜਿਹੜੀ ਉਹ ਇਸ ਪੱਗ ਦੇ ਥੱਲੇ ਉਹ ਤਾਂ ਕੀ ਕਰਦਾ ਉਹ ਤਾਂ 5:00 ਵਜੇ ਤੋਂ ਬਾਅਦ ਜਿਹੜੀ ਪੱਗ ਉਹ ਲੈ ਜਾਂਦੀ ਆ ਪਰ ਜਿਹੜੀ ਅਸਲ ਅੰਦਰ ਨੀਤੀ ਆ ਉਹ ਜਿਹੜੀ ਹਿਰਦੇ ਦੇ ਵਿੱਚ ਨੀਤੀ ਅੰਗਰੇਜ਼ਾਂ ਵਾਲੀ ਨੀਤੀ ਆ ਉਹ ਅੰਗਰੇਜ਼ਾਂ ਵਾਲੀ ਨੀਤੀ ਕੀ ਆ ਅੰਗਰੇਜ਼ਾਂ ਵਾਲੀ ਨੀਤੀ ਇਹ ਆ ਕਿ ਸਭ ਤੋਂ ਵੱਡਾ ਕੰਮ ਇਹਸ ਬੰਦੇ ਨੇ ਸਭ ਤੋਂ ਵੱਡਾ ਕੰਮ ਇਹਸ ਬੰਦੇ ਨੇ ਸਾਨੂੰ ਪਾੜਨ ਦੀਆਂ ਸਾਡੇ ਕਿਸਾਨ ਦੇ ਇਥੇ ਬੰਦੇ ਨੂੰ ਪਾੜਨ ਦੇ ਵਿੱਚ ਕੀਤਾ ਸਭ ਤੋਂ ਵੱਡਾ ਕੰਮ ਇਹ ਬੰਦੇ ਨੇ ਕੀਤਾ ਕਿਉਂ ਸਮਝੋ ਮੇਰੀ ਇਸ ਗੱਲ ਨੂੰ ਕਿਉਂਕਿ ਪਿੱਛੇ ਅਮਿਤਸਰ ਦਾ ਕੇਦਰੀਵਾਲ ਦਾ ਆਰਐਸਐਸ ਵਰਗਿਆਂ ਵਿਚਾਰਤਾਂ ਦਾ ਹੱਥ ਆ ਭਗਮਤ ਮਾਨ ਦੇ ਪਿੱਛੇ ਭਗਮਤ ਮਾਨ ਦਾ ਐ ਹੱਥ ਪਿੱਛੇ ਬੰਨੇ ਹੋਏ ਨੇ ਐ ਐ ਹੱਥ ਪਿੱਛੇ ਬੰਨੇ ਹੋਣੇ ਤਾਂ ਕੱਲਾ ਮੂੰਹ ਦਿਖਦਾ ਇਹਦਾ ਤਾਂ ਪਿੱਛੇ ਆਪ ਕਿਨੇ ਬੱਲੇ ਹੋਣਗੇ ਇੰਚ ਬਾਹਰ ਨਹੀਂ ਹੈਗਾ ਭਾਜਪਾ ਤੋਂ ਤੁਹਾਨੂੰ ਲੱਗਦਾ ਵੀ ਇਹ ਭਾਜਪਾ ਤੋਂ ਬਾਹਰ ਹੈ ਇੱਕ ਇੰਚ ਵੀ ਬਾਹਰ ਨਹੀਂ ਹੈਗਾ ਸਭ ਤੋਂ ਵੱਡਾ ਕੰਮ ਇਹਨੇ ਕੀ ਕਰਿਆ ਆਉਣ ਸਾੜ ਜਿਹੜੇ ਲੜਨ ਵਾਲੇ ਲੋਕ ਨੇਗੇ ਜਿਨ੍ਹਾਂ ਨੇ ਜ਼ਮੀਨਾਂ ਬਚਾਈਆਂ ਲੰਬੇ ਸਮੇਂ ਤੋਂ ਇਹ ਲੋਕ ਕਿਸਾਨੀ ਦੇ ਲਈ ਲੜਦੇ ਆਉਂਦੇ ਨੇ ਆਪਣੇ ਹੱਕਾਂ ਲਈ ਲੜਦੇ ਆਉਂਦੇ ਨੇ ਸਭ ਤੋਂ ਵੱਡਾ ਕੰਮ ਇਹ ਬੰਦੇ ਨੇ ਕੀ ਕੀਤਾ ਜਦੋਂ ਸਾਡਾ ਧਰਨਾ ਚੱਲ ਰਿਹਾ ਸੀਗਾ ਦਿੱਲੀ ਵਾਲਾ ਸਾਡਾ ਧਰਨਾ ਚੱਲ ਰਿਹਾ ਸੀਗਾ ਉੱਥੇ ਸਾਡੇ ਕਿਸਾਨ ਆਗੂ ਨੇ ਇਸ ਗੰਗੇ ਨੇ ਕੇਦਰੀਵਾਲ ਨੇ ਇਹਨਾਂ ਨੇ ਸਰਨੇ ਮੀਟਿੰਗਾਂ ਕਰਨੇ ਸ਼ੁਰੂ ਕਰਤੀਆਂ ਕੀ ਕਰਿਆ ਵੀ ਸੋਨੂੰ ਚੋਣਾ ਲੜੋ ਜੀ ਤੁਸੀਂ ਆਹ ਕਰੋ ਜੀ ਆਹ ਕਰੋ ਜੀ ਉੱਥੋਂ ਤੋਂ ਲੈ ਕੇ ਹੁਣ ਤੱਕ ਪਹਿਲਾਂ ਤਾਂ ਇਹ ਚੱਲਦਾ ਆ ਊਂ ਵੋਟਾਂ ਤਿਕਰਜਣਾਂ ਟਾਈਮੇ ਜਿੰਨਾ ਟਾਈਮੇ ਕੁਰਸੀ ਤੇ ਨਹੀਂ ਬੈਠਿਆ ਅੰਦਰ ਖਾਤੇ ਭਾਰਦਾ ਆ ਫਿਰ ਸਰਯਮ ਸਾਹਮਣੇ ਆ ਗਿਆ ਇਹ ਬੰਦਾ ਸਰਯਮ ਸਾਹਮਣੇ ਆ ਕੇ ਅੱਜ ਕਿਸਾਨ ਆਗੂ ਨੇ ਬੰਦਾ ਇਹ ਉਹ ਸ਼ਬਦ ਬੋਲਦਾ ਜਿਹੜੇ ਕਿ ਸੋਨੇ ਨਹੀਂ ਜਾਂਦੇ ਜਿਹੜੇ ਸੁਣੇ ਨਹੀਂ ਜਾਂਦੇ ਸਾਰੇ ਕਿਸਾਨ ਜਿੱਥੇ ਬੰਦੇ ਨੂੰ ਪਾੜਦਾ ਪੰਜਾਬ ਦੇ ਵਿੱਚ ਜਿਹੜਿਆ ਲੜਨ ਵਾਲੇ ਲੋਕ ਨੇ ਕੋਈ ਸਿੱਖ ਜਿੱਥੇ ਬੰਦਿਆਂ ਦੇ ਵਿੱਚ ਇਕਤਾ ਨਹੀਂ ਹੈਗੀ ਕੋਈ ਕਿਸਾਨ ਜਿੱਥੇ ਬੰਦਿਆਂ ਦੇ ਵਿੱਚ ਇਕਤਾ ਨਹੀਂ ਹੈਗੀ ਕੋਈ ਮਜ਼ਦੂਰ ਜਿੱਥੇ ਬੰਦਿਆਂ ਦੇ ਵਿੱਚ ਇਕਤਾ ਨਹੀਂ ਹੈਗੀ ਕਿਉਂਕਿ ਇਹਨਾਂ ਨੇ ਪੂਰਾ ਐੜ ਤਹਿਸ ਨਸ਼ ਕਰਕੇ ਸੜਦਾ ਕੋਈ ਵੀ ਬੰਦਾ ਸਭ ਤੋਂ ਪਹਿਲੀ ਗੱਲ ਇਹ ਆ ਜੇ ਕੋਈ ਆਪਣਾ ਕੌਮੀ ਮੋਰਚਾ ਲੱਗਿਆ ਜਾਂ ਕੋਈ ਆਪਣਾ ਜਿਹੜਾ ਪਾਂਸਥਿਕ ਮੋਰਚਾ ਲੱਗਿਆ ਜੋ ਦੇ ਵਿੱਚ ਇੱਕ ਜੱਥੇਬੰਦੀ ਅਗਵਾਈ ਕਰਦੀ ਹੈ ਦੂਜੀਆਂ ਜੱਥੇਬੰਦੀਆਂ ਦਾ ਵਿਰੋਧ ਕਰ ਰਹੀਆਂ ਨੇ ਉਹ ਵਿਰੋਧ ਕਿਉਂ ਕਰ ਰਹੀਆਂ ਨੇ ਇੱਕ ਕਿਸਾਨ ਜੱਥੇਬੰਦੀ ਨੇ ਮੋਰਚਾ ਲਾ ਲਿਆ ਦੂਜਾ ਦਾ ਵਿਰੋਧ ਕਰ ਰਹੀਆਂ ਨੇ ਕਿਉਂ ਕਰ ਰਹੀਆਂ ਨੇ ਪਿੱਛੇ ਤਾਕਤ ਹੈ ਪਿੱਛੇ ਪਿੱਛੇ ਇੱਕ ਜੁੰਡਲੀ ਚੱਲ ਰਹੀ ਹੈ ਜਿਹੜੀ ਕਿ ਪਾੜਨ ਤੋਂ ਵੱਡੇ-ਵੱਡੇ ਅਫਸਰ ਆਉਂਦੇ ਨੇ ਕਿ ਉਹ ਕਿਸਾਨ ਜੱਥੇਬੰਦੀਆਂ ਨੂੰ ਕੁਝ ਨੂੰ ਕੁਛ ਦੱਸ ਦਿੰਦੇ ਨੇ ਕੁਝ ਨੂੰ ਕੁਛ ਦੱਸ ਦਿੰਦੇ ਨੇਗੇ ਤਾਂ ਕਰਕੇ ਜਿਹੜਾ ਅੱਜ ਉਹ ਪਾਰਟੀ ਸਾਰਿਆਂ ਨੂੰ ਕਰਤਾ ਇਸ ਕਰਕੇ ਅੱਜ ਉਹ ਹੀ ਜਿਹੜੇ ਅੰਗਰੇਜ਼ਾਂ ਵਾਲੀ ਨੀਤੀ ਆ ਨਾ ਉਹੀ ਜਿਹੜਾ ਕਿ ਅਕਸਰ ਇਹਦਾ ਝੂਠੀ ਜਿਹੜੀ ਪੱਗ ਬੰਨੀ ਹੋਇਆ ਉਹ ਅੰਗਰੇਜ਼ਾਂ ਵਾਲੇ ਨੀਤੀ ਇਹ ਭਗਮਹਾਤਮਾਨ ਨੇ ਅਪਣਾਈ ਹੋਈ ਆ ਐਵੇਂ ਕਹੀ ਜਾਊਗਾ ਇਨਕਲਾਬ ਜਿੰਦਾਬਾਦ ਫਿਰ ਪੂਰਾ ਵੀ ਨਾਰਾ ਬੋਲਿਆ ਕਰ ਇਨਕਲਾਬ ਜਿੰਦਾਬਾਦ ਸਾਮਰਾਜਵਾਦ ਮੁਰਦਾਬਾਦ ਪੂਰਾ ਨਾਰਾ ਭਗ ਸਿੰਘ ਦਾ ਇਹ ਸੀਗਾ ਇਨਕਲਾਬ ਜਿੰਦਾਬਾਦ ਸਾਮਰਾਜਵਾਦ ਮੁਰਦਾਬਾਦ ਜਿਹੜੇ ਸਾਮਰਾਜੂ ਲਿਆ ਕੇ ਇੱਥੇ ਕਾਰਾਂ ਮਸੂਟੀ ਡਿਵੈਲਪਮੈਂਟ ਕਰ ਰਹੇ ਆ ਕਾਰੀ ਡਿਵੈਲਪਮੈਂਟ ਕਰ ਰਹੇ ਆ ਸਾਨੂੰ ਤੇਰੀ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ ਅਸੀਂ ਵਧਿਆ ਰੋਟੀ ਖਾ ਰਹੇ ਆ ਵਧੀਆ ਘਰਾਂ ਦੇ ਵਿੱਚ ਰਹਿਣਾ ਸਾਡੇ ਸਾਰਿਆਂ ਕੋਲੇ ਘਰ ਹੈਗੇ ਨੇ ਸਾਨੂੰ ਤੇਰੇ ਘਰਾਂ ਦੇ ਵਿੱਚ ਜਿਹੜੀਆਂ ਤੂੰ ਕਹਿਣਾ ਵੀ ਮੈਂ ਉੱਥੇ ਤੁਹਾਨੂੰ ਕਲੋਨੀਆਂ ਬਣਾ ਕੇ ਤੋਂ ਉਹਨਾਂ ਦੇ ਵਿੱਚ ਘਰ ਦੇਊਗਾ ਥੋੜੀ ਡਿਵੈਲਪਮੈਂਟ ਕਰੂ ਸਾਨੂੰ ਤੇਰੀ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ ਇਹ ਗੱਲ ਧਿਆਨ ਨਾਲ ਸੁਣ ਲਿਓ ਹੁਣ ਆਪਾਂ ਅੱਜ ਦੇ ਭਗਮਾਤ ਮੰਡਾ ਵਿਰੋਧ ਕਰੀ ਜਾਂਦੇ ਆ ਕੱਲ ਨੂੰ ਉਹ ਕਾਂਗਰਸ ਵਾਲੇ ਆ ਜਾਣਗੇ ਸਮਝੋ ਇਸ ਗੱਲ ਨੂੰ ਸਮਝੋ ਇਸ ਗੱਲ ਨੂੰ ਦਿਮਾਗ ਦੇ ਵਿੱਚ ਪਾਉਣਾ ਪੈਣਾ ਇੱਥੇ ਆ ਕੇ ਲੀਟਰ ਡਰਾਮੇ ਕਰਨਗੇ ਵੱਡੇ ਵੱਡੇ ਦੇਖੋ ਜੀ ਅਸੀਂ ਅੱਜ ਤੁਹਾਡੇ ਨਾਲ ਖੜੇ ਆਂ ਕਿਹੜੇ ਨਾਲ ਖੜੋਣੇ ਬਾਈ ਵਿਧਾਨ ਸਭਾ ਦੇ ਵਿੱਚ ਜਿਹੜੇ ਮੁੱਦਿਆਂ ਦੀ ਗੱਲ ਕਰਨ ਆਲੀਆ ਪਹਿਲਾਂ ਇਹਨਾਂ ਨੇ ਕਿੰਨੇ ਕੁ ਮੁੱਦਿਆਂ ਦੀ ਗੱਲ ਕਰੀਆ ਦੱਸੋ ਬਾਈ ਜਵਾਬ ਦਿਓ ਮੈਨੂੰ ਇਸ ਗੱਲ ਦਾ ਪੰਜਾਬ ਦੀ ਥੋੜੋ ਕੋਲੇ ਜਿਹੜੀ ਵਿਧਾਨ ਸਭਾ ਉਹ ਤੁਹਾਡੇ ਪੰਜਾਬ ਕੋਲੇ ਨਹੀਂ ਹੈਗੀ ਉਹ ਦਿੱਲੀ ਦੇ ਸਾਰੇ ਚਲਾਉਂਦੇ ਨੇਗੇ ਛੋੜ ਚੀਜ਼ ਕਹਿੰਦੇ ਵਿਧਾਨ ਸਭਾ ਦੇ ਵਿੱਚ ਮਤੇ ਉਹ ਮਤੇ ਆਪਾਸ ਕਰਦੇ ਨੇਗੇ ਇਹ ਇਹ ਸਾਰਾ ਜਿਹੜਾ ਕਰ ਰਹੇ ਨੇ ਕਰ ਕਿਉਂ ਰਹੇ ਨੇਗੇ ਆਹ ਲੱਭਧਮਤਮਾਨ ਕਰ ਰਹਾ ਇਹ ਕਰ ਕਿਉਂ ਰਹਾ ਕਿਉਂਕਿ ਇਹਨਾਂ ਨੇ ਆਪਣੇ ਘਰ ਭਰਨੇ ਆ ਆਪਣੇ ਇਹਨਾਂ ਨੇ ਕੀ ਕਰਨਾ ਵੋਲਡ ਡਿਵੈਲਪਮੈਂਟ ਨਹੀਂ ਕਰਨੀ ਇਹਨਾਂ ਨੇ ਪੈਸਾ ਇਕੱਠਾ ਕਰਨਾ ਕੇਸਰੀਵਾਲ ਵਰਗਣਾ ਸਾਰਾ ਨੇ ਮਿੱਤਸ਼ਾ ਵਰਗਣਾ ਸਾਰਾ ਨੇ ਪੈਸਾ ਇਕੱਠਾ ਕਰਨਾ ਇਹ ਇਹ ਕੱਲੂ ਆਉਣਗੇ ਇਹ ਕਿਹੜਾ ਵਿਧਾਨ ਸਭਾ ਦੇ ਵਿੱਚ ਕਿੰਨੇ ਜਿਹੜੇ ਪੰਜਾਬ ਦੇ ਮੁੱਦੇ ਨੇ ਲਾਮਾ ਲੱਖਾਂ ਬਈ ਅੱਜ ਬਾਅਦ ਚ ਬੋਲੂਗਾ ਟਿਟੇਲ ਨਾ ਬਈ ਦੱਸ ਦੀ ਜਿਹੜੇ ਮੁੱਦਿਆਂ ਦੀ ਗੱਲ ਕਰ ਲੈਣਗੇ ਵਿਧਾਨ ਸਭਾ ਦੇ ਵਿੱਚ ਇੱਕ ਵੀ ਮੁੱਦੇ ਦੀ ਗੱਲ ਕਰ ਲੈਣ ਇੱਕ ਵੀ ਮੁੱਦੇ ਦੀ ਜਿਹੜਾ ਸਾਡੇ ਪੰਜਾਬ ਦੇ ਮੁੱਦੇ ਨੇ ਬੋਲ ਹੀ ਸਕਦੇ ਹੋ ਇੱਕ ਵੀ ਮੁੱਦੇ ਤੇ ਬੋਲ ਪਾਣੇ ਉੱਥੇ ਕੰਜਰੀਆਂ ਵਾਂਗੂ ਤਾਂ ਲੜਦੇ ਨੇ ਬਰੋਤੀ ਤੇ ਰੋਟੀ ਦੀ ਗੱਲ ਕਰ ਲਈਏ ਕੰਜਰੀਆਂ ਵਾਂਗੂ ਲੜਦੇ ਨੇ ਮੈਂ ਕਹਿ ਸਾਡੇ ਪੰਜਾਬ ਨੂੰ ਸਭ ਤੋਂ ਵੱਧ ਬਰਬਾਦ ਕਰਨਾ ਮੈਂ ਦੇਖ ਰਿਹਾ ਪ੍ਰਵਾਸ ਪਰਵਾਸ ਕਰ ਰਿਹਾ ਮੈਂ ਕਹਿਣਾ ਵੀ ਕੋਈ ਨੀਤੀ ਬਣਾਓ ਫੇੜ ਲੱਖ ਬੰਦਾ ਜੱਟ ਤੇ ਪੰਜਾਬ ਦੇ ਵਿੱਚ ਬੈਠਾ ਕੋਈ ਕੋਈ ਤਾਂ ਉਹਦੇ ਬਾਰੇ ਬੋਲਣ ਦੇ 20 ਕਾਂਗਰਸੀਆਂ ਨੂੰ ਮੈਂ ਗੱਲ ਕਹੀ ਹੈ ਕੋਈ ਨੀਤੀ ਬਣਾ ਸਕਦੇ ਤੁਸੀਂ ਉਹਦੇ ਖਿਲਾਫ ਕੋਈ ਕਾਨੂੰਨ ਲੈ ਕੇ ਆ ਸਕਦੇ ਹੋ ਡਰਾਮੇ ਕਰੀਓ ਨੇ ਪਾ ਕੇ ਜਿੱਟੇ ਕੁਰਤੇ ਪਾ ਕੇ ਚਾਰ ਕੁ ਦਿਨ ਲਿੱਤ ਰਹੇ ਆਪਰੇ ਲਿੱਟਰ ਪੜਾਏ ਲੁਗਾ ਤੁਸੀਂ ਸਾਡੇ ਪੰਜਾਬ ਨੂੰ ਉਜਾੜਤੇ ਲੱਗੇ ਹੋਇਓ ਬਾਰ ਬਾਰ ਕਿਤੇ ਕਾਂਗਰਸੀ ਆ ਕੇ ਕਿਤੇ ਬਾਤਾਂ ਨਾਲ ਚੱਕੀ ਫੁਰਦੇ ਨੇ ਝੁੰਡ ਬੜੀ ਜ਼ਰੂਰੀ ਆ ਜੀ ਸਰਕਾਰ ਲਿਆਉਣੀ ਕਾਲੀ ਤਾਲ ਦਾ ਲਿਆਉਣਾ ਬੜਾ ਜ਼ਰੂਰੀ ਆ ਜੀ ਪੰਥਕ ਪਾਰਟੀ ਆ ਕੀ ਕਰਿਆ ਪੰਥਕ ਪਾਰਟੀ ਨੇ ਕੀ ਕਰਿਆ ਪੰਥਕ ਪਾਰਟੀ ਨੇ ਜਿਹੜੀ ਸਿੱਖਾਂ ਦੀ ਨਿਮਾਇੰਦਗੀ ਕਰਨ ਵਾਲੀ ਪਾਰਟੀ ਉਹਨਾਂ ਨੇ ਸਭ ਤੋਂ ਵੱਧ ਸਿੱਖਾਂ ਦੇ ਪਿੱਛੇ ਸੁਰਾ ਮਾਰਿਆ ਇਹ ਗੱਲ ਸਮਝੇ ਜਿਹੜੇ ਕ੍ਰਾਂਤੀਕਾਰੀ ਆਏ ਸੀਗੇ ਵੱਡੇ ਇਹ ਕਹਿੰਦੇ ਵੀ ਬਸ ਸਾਡੇ ਤੋਂ ਬਿਨਾ ਤਾਂ ਹੋਰ ਕੋਈ ਕੱਖ ਕਰ ਹੀ ਨਹੀਂ ਸਕਦਾ ਸਭ ਤੋਂ ਵੱਡੇ ਵੱਡੇ ਆਜ਼ਾਦੀ ਘਹਾੜੇ ਅਸੀਂ ਆ ਭਗਤ ਸਿੰਘ ਦੀ ਜੋ ਸੋਚ ਤੇ ਚੱਲਣ ਵਾਲੇ ਅਸੀਂ ਆ ਇਹ ਕਹਿੰਦੇ ਸੀਗੇ ਇਹ ਕਹਿੰਦੇ ਸੀ ਸਭ ਤੋਂ ਵੱਧ ਸਾਡੀਆਂ ਪੰਜਾਬ ਦੇ ਧਰਤੀ ਉਪਰ ਫੈਕਟਰੀਆਂ ਲਾ ਕੇ ਜ਼ਮੀਨਾਂ ਖੋ ਕੇ ਸਭ ਤੋਂ ਵੱਧ ਸਾਮਰਾਜਦਾਬਾਦ ਦਾ ਪੱਖ ਇਹ ਬੰਦੇ ਪੂਰੇ ਰਹਿਣੇਗੇ ਇਹ ਬੰਦੇ ਸਭ ਤੋਂ ਵੱਧ ਪੰਜਾਬ ਨੂੰ ਵੇਚਣ ਤੇ ਇਹੋ ਨੇ ਲਾੜਦਲੇ ਲੋਕਾਂ ਦਾ ਇਹ ਬੰਦੇ ਫਰੋੜ ਕਰ ਰਹੇ ਨੇ ਕਿਸਾਨਾਂ ਨੂੰ ਕੁੱਟ ਕੇ ਮਾਰ ਰਹੇ ਨੇ ਮਜ਼ਦੂਰ ਜੱਥੇ ਬੰਦੇ ਨੂੰ ਕੁੱਟ ਕੇ ਮਾਰ ਰਹੇ ਨੇ ਸਿੱਖ ਜੱਥੇ ਬੰਦੇ ਨੂੰ ਇਹ ਮਾਰ ਰਹੇ ਨੇ ਕੁੱਟ ਕੇ ਦੱਸੋ ਜੀ ਦੱਸੋ ਮੈਨੂੰ ਖੜੇ ਹੱਥ ਖੜੇ ਕਰਕੇ ਦੱਸੋ ਵੀ ਜਿਹੜੇ ਪੰਜਾਬ ਦੇ ਵਿੱਚ ਨੌਜਵਾਨ ਆਏ ਸੀਗੇ ਜਿੰਨਾ ਪ੍ਰਾਨਸੇ ਲੱਗੀ ਐ ਤੁਸੀਂ ਮੈਨੂੰ ਹੱਥ ਖੜੇ ਕਰਕੇ ਦੱਸੋ ਕਿ ਉਹਨਾਂ ਨੇ ਗਲਤ ਕਰਦਾ ਠੀਕ ਕੀਤਾ ਜੇ ਠੀਕ ਤਾਂ ਹੱਥ ਖੜੇ ਕਰਕੇ ਦੱਸੋ ਉਹਨਾਂ ਨੇ ਬੁਰਾ ਕੀਤਾ ਕੀਤਾ ਸੀਗਾ ਦੱਸੋ ਮੈਨੂੰ ਬੁਰਾ ਕੀਤਾ ਸੁਣਾੜੇ ਪਰ ਇੰਨਾ ਬੰਦਿਆਂ ਨੇ ਦੁਬਾਰਾ ਦੁਬਾਰਾ ਲਾ ਲਾ ਕੇ ਅੰਨਸੇ ਥੂਰੀ ਤੀਰੀ ਬਾਤ ਫੋਕੇ ਦੇਗੇ ਸਾਡੇ ਬੰਦੀ ਸਿੰਘ ਬੈਠੇ ਨੇ ਜਿੱਲਾਂ ਦੇ ਵਿੱਚ ਇਹ ਬੋਲਣਗੇ ਕਾਂਗਰਸੀ ਬੰਦੀ ਸਿੰਘਾਂ ਬਾਰੇ ਜਿਨ੍ਹਾਂ ਨੇ ਪੰਜਾਬ ਬਚਾਇਆ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਬਚਾਇਆ ਜਿਹੜਾ ਐਸਵਾਈ ਵਾਲੇ ਨਹਿਰਾਵਰਕ ਨੂੰ ਨੱਕੇ ਲਾਏ ਇਹ ਬੰਦੇ ਬੋਲ ਪੈਣਗੇ ਦੱਸੋ ਮੈਨੂੰ ਹੱਥ ਖੜਾ ਕਰਕੇ ਦੱਸੋ ਬੋਲ ਪਿੰਡ ਗੋ ਦੱਸੋ ਇਸ ਕਰਕੇ ਇਹ ਕਿਹੜੀ ਗੱਲ ਹੈ ਇਹ ਬੋਲਦੇ ਬੋਲਦੇ ਕੁਝ ਨਹੀਂ ਕਿਉਂਕਿ ਇਹਨਾਂ ਦੇ ਵੱਡਿਆਂ ਵੱਡੀਆਂ ਦਵਾਰਾਂ ਨੇ ਨਾ ਜਿਹੜੀਆਂ ਲਵੇ ਵੱਡੀਆਂ ਵੱਡੀਆਂ ਦਵਾਰਾਂ ਨੇਗੀਆਂ ਇਹਨਾਂ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਖੜੀਆਂ ਨੇ ਆ ਲੱਖਾ ਭਾਈ ਬੈਠਾ ਇੱਥੇ ਅਸੀਂ ਪਿੱਛੇ ਪੰਜਾਬੀ ਦੇ ਮੁੱਦਿਆਂ ਦੇ ਵਾਕੇ ਸੁਣ ਲਈ ਧਿਆਨ ਵਾਲੀ ਗੱਲ ਹੈ ਪਿਛਲੇ ਸਾਲ ਜਦੋਂ ਕਾਂਗਰਸ ਚੰਨੀ ਦੀ ਸਰਕਾਰ ਸੀ ਚੰਨੀ ਲੱਖਾ ਭਾਈ ਨੂੰ ਕਹਿੰਦਾ ਕਨਾਲ ਚੋੜ ਲੜਣਾ ਅਸੀਂ ਕਿਹਾ ਕੀ ਕਰਾਂਗੇ ਕਾਂਗਰਸ ਜਾ ਕੇ ਤੂੰ ਕਹਿੰਦਾ ਕਾਂਗਰਸ ਦੇ ਵਿੱਚ ਚੋਣ ਲੜ ਲਾ ਅਸੀਂ ਤੇਰੀ ਕਾਂਗਰਸ ਚਾੱਕ ਰ ਕੇ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ ਤੇਰੀ ਕਾਂਗਰਸ ਬੋਲਣ ਦੀ ਉਦੋਂ ਸਾਨੂੰ ਕਹਿੰਦਾ ਨਾ ਇੱਦਾਂ ਕਰਕਣਾ ਸੰਵਿਧਾਨ ਦੇ ਵਿੱਚ ਕਹਿੰਦਾ ਪਾਰਟੀ ਦੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰਨੀ ਪੈਂਦੀ ਆ ਅਸੀਂ ਆਖਿਆ ਤੇਰੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਨਹੀਂ ਕਰ ਸਕਦੇ ਅਸੀਂ ਅਸੀਂ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਆਪਣੇ ਪੰਜਾਬ ਤੇ ਮੁੱਦਿਆਂ ਦੀ ਗੱਲ ਕਰਾਂਗੇ ਆ ਥੋਡੇ ਸਾਹਮਣੇ ਖੜੇ ਆ ਕਰੋੜਾ ਅਰਬ ਰੁਪਿਆ ਨੋਜਵਾਨਾ ਦਵਾ ਕੇ ਹਰ ਇੱਕ ਕਿਸਾਨੀ ਦੇ ਮੁੱਦੇ ਤੇ ਜਿੰਨੇ ਕਿ ਚੋਕਰਾਂ ਪਹੁੰਚਦੇ ਆ ਸਾਡੇ ਆ ਭਾਵਾਂ ਤੇ ਕਰੇਲਾ ਬੰਦੇ ਨੇ ਪਰਚੇ ਕਿੱਟੇ ਹੋਣੇ ਇਹ ਕੋਈ ਵੀ ਐਮਐਲਏ ਕੋਈ ਪੋਲੀਟੀਕਲ ਬੰਦਾ ਇਹੋ ਜਿਹੇ ਮੁੱਦੇ ਤੇ ਲੜਨ ਨੂੰ ਦੱਸੋ ਲੜ ਸਕਦਾ ਇਹਨਾਂ ਦੇ ਵਿੱਚੋਂ ਕੋਈ ਕਰ ਸਕਦਾ ਕੋਈ ਗੱਲ ਨਹੀਂ ਕਰ ਸਕਦੇ ਐਡੀ ਦਾਮਣੀ ਹੈਗਾ ਨਾ ਇਹ ਲੱਤਾਂ ਦੇ ਵਿੱਚ ਲੱਤਾਂ ਬਾਹਰ ਨਹੀਂ ਚਲਦੀਆਂ ਕਿਉਂਕਿ ਪੋਲੀਟੀਕਲ ਪਾਰਟੀਆਂ ਨੇ ਵੱਡੇ-ਵੱਡੇ ਦੁਬਾਰਾ ਖੜੀਆਂ ਨੇ ਕੋਈ ਨਹੀਂ ਇਹਨੇ ਗੱਲ ਕਰ ਸਕਦਾ ਇਸ ਕਰਕੇ ਤੁਹਾਨੂੰ ਹੀ ਬੇਨਤੀ ਕਰ ਲਈ ਆਇਆ ਅਸੀਂ ਆਪਣੀ ਮਾਂ ਲਈ ਮਰ ਸਕਦੇ ਹਾਂ ਮਰ ਸਕਦੇ ਹਾਂ ਧਰਤੀ ਸਾਡੀ ਮਾਂ ਹੈ ਅੱਜ ਦੇਖ ਲੋ ਕਿ ਕਿੰਨੀ ਜਿਹੜੀ ਜ਼ਮੀਨ ਘੱਟ ਚੁੱਕੀ ਆ ਦੁਨੀਆਂ ਦੇ ਉੱਪਰ ਜਿੰਨੀਆਂ ਵੀ ਲੜਾਈਆਂ ਹੋ ਰਹੀਆਂ ਨੇ ਚੰਗਾ ਜੁੱਤਾ ਹੋ ਰਹੀਆਂ ਨੇ ਜਕਰੇਣ ਦੇ ਵਿੱਚ ਚੱਲ ਰਹੀ ਆ ਸਾਰੀਆਂ ਲੜਾਈਆਂ ਜ਼ਮੀਨ ਪਿੱਛੇ ਹੋ ਰਹੀਆਂ ਨੇ ਸਾਰੀਆਂ ਜਿੰਨੀਆਂ ਵੀ ਲੜਾਈਆਂ ਹੋ ਰਹੀਆਂ ਨੇ ਜਦੋਂ ਤਾਂ ਲੈ ਕੇ ਸੰਸਾਰ ਚੱਲਿਆ ਜਦੋਂ ਕਿ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਚਾਰ ਆ ਦਸਿਆ ਕਰਨੇ ਚਲੇ ਸੀ ਉਦੋਂ ਕੋਲਾਂਡ ਦੇ ਵਿੱਚ ਕੋਲਾਂਡ ਦਾ ਇੱਕ ਰਾਜਾ ਸੀਗਾ ਜਿਹੜੇ ਕਿ ਬੋਲਾਂ ਦੇ ਲੋਕਾਂ ਨੇ ਸਭ ਤੋਂ ਪਹਿਲਾਂ ਇੰਗਲੈਂਡ ਖਰੀਦਿਆ ਇੰਗਲੈਂਡ ਖੋਜਿਆ ਬੇੜਾ ਬਣਾ ਕੇ ਜਿਹੜੀ ਕਿ ਇੱਕ ਬਪਸੀਰ ਜਮਣੀ ਉਹ ਤੁਸੀਂ ਦੇਖ ਲਿਓ ਉਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਜ਼ਮੀਨ ਦੀ ਖੋਜ ਕਰੀ ਜ਼ਮੀਨਾਂ ਤੇ ਲੜਾਈਆਂ ਸ਼ੁਰੂ ਤੋਂ ਚੱਲਦੀਆਂ ਆਈਆਂ ਨੇ ਕਿਹਾ ਅਸੀਂ ਪੱਥਰ ਆਹ ਜਿਹੜਾ ਉੱਪਰ ਪੱਥਰ ਖੜਾ ਨਾ ਇਹ ਪੱਥਰ ਸਾਡੇ ਕੋਈ ਕੰਮ ਨਹੀਂ ਆਉਣਾ ਡਿਵੈਲਪਮੈਂਟ ਸਾਡੇ ਕੋਈ ਕੰਮ ਨਹੀਂ ਆਉਣੀ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ ਤਰੱਕੀ ਕਰ ਰਹੇ ਹਾਂ ਤੁਸੀਂ ਬਣਾਸ ਕਰ ਰਹੇ ਹੋ ਤੁਸੀਂ ਆਬੋ ਹਵਾ ਪਾਣੀ ਧਰਤੀ ਮਾਣੂ ਇਹਨਾਂ ਨੂੰ ਤਬਾਹ ਕਰਕੇ ਤੁਸੀਂ ਕਹਿੰਦਾ ਵਿਕਾਸ ਕਰ ਰਹੇ ਹੋ ਕਹਿੰਦਾ ਵਿਕਾਸ ਹੈ ਇਹ ਵਿਕਾਸ ਨਹੀਂ ਅਪਨਾਸ ਹੈ ਇਹ ਪਨਾਸ ਹੋ ਰਿਹਾ ਹੈ ਪਹਿਲਾਂ ਲੋਕਾਂ ਦੀ ਉਮਰ 100 ਸਾਲ ਤੱਕ ਹੁੰਦੀ ਸੀ ਅੱਜ ਕੋਈ 60 ਸਾਲ ਤੋਂ ਨਹੀਂ ਟੱਪਦਾ ਹਰ ਇੱਕ ਮੰਦਰ ਦੇ ਘਰ ਤੇ ਫ੍ਰੀਜ ਉੱਪਰ ਦਵਾਈ ਪਈਆ ਜਾ ਕੇ ਚੈੱਕ ਕਰੋ ਜੇ ਨਹੀਂ ਪਈ ਕਿੰਨੀਆਂ ਬਿਮਾਰੀਆਂ ਸਾਡੀਆਂ 'ਚ ਫੈਲ ਚੁੱਕੀਆਂ ਨੇ ਜੀਆਂ ਇਹ ਕਹਿੰਦੇ ਅਸੀਂ ਹਸਪਤਾਲ ਬਣਾਵਾਂਗੇ ਹਸਪਤਾਲ ਚਾਹੇ ਇੱਕ ਛੱਟੇ ਪਿੰਡਾਂ ਦੇ ਵਿੱਚ ਪੰਜ ਬਣਾ ਲਿਓ ਸਭ ਤੋਂ ਪਹਿਲਾਂ ਬਾਟਾ ਬੰਦ ਦੇ ਕੰਮ ਕਰੋ ਬਾਟਾ ਬੰਦ ਦੇ ਦਰਖਤ ਲਾਓ ਕੁਦਰਤ ਨੂੰ ਲੈ ਕੇ ਜਾਓ ਅਸੀਂ ਦੋ ਜਣ ਅਸੀਂ ਘੱਟ ਨੌਜਵਾਨ ਹੋਣਗੇ ਆ ਗਰਮੀ ਗਰਮੀ ਅਲੱਖਾਂ ਮੈਂ ਬਾਈ ਤੋਂ ਗੱਲ ਸਿੱਖੀ ਆ ਤਿੰਨ ਮਹੀਨੇ ਇਹ ਬੰਦਾ 2 ਮਹੀਨੇ ਕੰਮ ਨਹੀਂ ਕਰਦਾ ਤੱਕਲਾ ਦਰਾਖਤਾਂ ਨੂੰ ਪਾਣੀ ਪਾਈਏ ਤਰ੍ਹਾਂ ਦਾ ਕੁਦਰਤ ਦੇ ਨੇੜੇ ਦਾ ਜਾਓ ਤੁਸੀਂ ਉਹ ਜਿਹੜੇ ਆਪੋ ਹਵਾ ਪਾਣੀ ਧਰਤੀ ਤੁਸੀਂ ਤਬਾਹ ਕਰੀਂ ਲੋ ਕਹਿੰਦੇ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਵਿਕਾਸ ਤਾਂ ਤੁਹਾਨੂੰ ਦੱਸਦਾ ਜਿਹੜਾ ਵਿਕਾਸ ਕਹਿੰਦੇ ਹੋ ਦੁਨੀਆ ਦੇ ਉੱਪਰ ਪ੍ਰਮਾਣੂ ਬੰਬ ਬਣਨੇ ਹੋਣਗੇ ਇਹ ਕਹਾਰਾ ਵਿਕਾਸ ਹੈ ਜੀ ਪ੍ਰਮਾਣੂ ਬੰਬ ਬਣਾਉਣਾ ਸਾਰੇ ਬੀਸਮੈਂਟ ਤਬਾਹ ਹੋ ਜਾਣਗੇ ਇਹ ਵਿਕਾਸ ਨਹੀਂ ਹੈਗਾ ਵਿਕਾਸ ਹੁੰਦਾ ਲੋਕਾਂ ਦੀ ਸਿਹਤ ਸਹੂਲਤਾਂ ਲੋਕਾਂ ਨੂੰ ਤਕੜੇ ਕਰਨਾ ਸਰੀਰਕ ਖੂਨ ਨੂੰ ਵਿਕਾਸ ਕਿਹਾ ਜਾਂਦਾ ਹੈ ਇਸ ਕਰਕੇ ਧਰਤੀ ਮਾਂ ਨੂੰ ਬਚਾਉਣ ਲਈ ਚਾਹੇ ਸਾਨੂੰ ਕਤਰਾ ਕਤਰਾ ਖੂਨ ਦਾ ਬਹਾਉਣਾ ਪਾਵੇ ਬਹਾਮਾਗੇ ਪਰ ਥੋਲੂ ਮੈਂ ਗੱਲ ਕਹਿਣਾ ਚਾਹਣਾ ਸਾਡਾ ਜਿਹੜਾ ਮਾਲਵਾ ਪਰਾਲਾ ਏਰੀਏ ਦੀ ਮੈਂ ਗੱਲ ਕਰਦਾ ਸਾਡੇ ਪਿੰਡਾਂ ਦੇ ਵਿੱਚ ਸਾਡੇ ਪਿੰਡਾਂ ਦੇ ਲੋਕ ਨਹੀਂ ਉਹਨਾਂ ਨੂੰ ਪਿਆਰ ਰੱਖਣ ਦੇ ਪਰ ਤੁਸੀਂ ਲੁਧਿਆਣੇ ਵਾਲੇ ਤੁਹਾਨੂੰ ਬੇਨਤੀ ਕਰਦਾ ਅਸੀਂ ਜਿੰਨਾ ਵੀ ਥੋੜੇ ਲੜ ਸਕਦੇ ਹਾਂ ਮਰ ਸਕਦਾ ਲੜਾਂਗੇ ਪਰ ਤੁਸੀਂ ਨੱਕਦੇ ਇਹਨਾਂ ਦੇ ਵਿੱਚ ਬਦਲ ਜੂ ਤੁਸੀਂ ਪਹਿਲਾਂ ਮੈਨੂੰ ਬਹੁਤ ਸਾਰੇ ਜ਼ਮੀਨਾਂ ਦਿੱਤੀਆਂ ਨੇ ਛੋਟੇ ਕਰਕੇ ਅੱਜ ਜਿਹੜਾ ਨੁਕਸਾਨ ਇੱਥੇ ਆ ਹੋ ਰਿਹਾ ਅੱਜ ਪਾਣੀ ਸਾਰਾ ਕਿੱਟਾ ਵੱਡਾ ਸੀ ਪਿੰਡ ਤੇ ਆਇਆ ਕਿ ਕਿੰਨਾ ਵੱਡਾ ਹੈ 11 ਦਾ ਦਰਿਆ ਉਹਦੇ ਵਿੱਚ ਪਾ ਰਹੇ ਨੇ ਦਰਿਆ ਦੇ ਵਿੱਚ ਇਸ ਕਰਕੇ ਉਹੀ ਬੇਣਤੀ ਹੈ ਕਿਸੇ ਵੀ ਸਰਕਾਰਾਂ ਆਉਂਦੇ ਜਾਂਦੇ ਰਹਿਣਗੀਆਂ ਇਹਨਾਂ ਨੇ ਕੱਖ ਨਹੀਂ ਕਰਨਾ ਗੱਲਾਂ ਲਗੀਆਂ ਆਪ ਘਮਤਮਾਨ ਜਿਹੜਾ ਪਹਿਲਾਂ ਵੱਡੇ ਵੱਡੇ ਡਰਾਮੇ ਕਰਦਾ ਹੁੰਦਾ ਸੀ ਤੂੜੀ ਬੱਚੋ ਪੁੱਤ ਲੱਭਿਆ ਵੱਡੀਆਂ ਵੱਡੀਆਂ ਕਪਤਾਵਾ ਸੁਣਨ ਨੂੰ ਹੁੰਦਾ ਸੀਗਾ ਕਿੱਧਰ ਗਿਆ ਬਈ ਕਿਸੇ ਨੇ ਕੁਝ ਨਹੀਂ ਕਰਨਾ ਕੱਲ ਆਉਣਾ ਲੜਨਾ ਪੈਣਾ ਆਪ ਮਹਾਰੇ ਗੱਲ ਕਰਨੀ ਪੈਣੀ ਆ ਸਾਨੂੰ ਇਕੱਠੇ ਹੋਣਾ ਪੈਣਾ ਹੁਣ ਮੇਰੀ ਕੋਈ ਬੇੜਤੀ ਆ ਜਿਹੜੀ ਲਾਸਟ ਸਾਰੇ ਆ ਕਿਸਾਨ ਜੱਥੇਬੰਦਿਆਂ ਦਾ ਇਕੱਠੇ ਹੋਣਾ ਬੜਾ ਜ਼ਰੂਰੀ ਆ ਇਹ ਗੱਲ ਸੁਣ ਲਓ ਧਿਆਨ ਨਾਲ ਕਿਸਾਨ ਜੱਥੇਬੰਦਿਆਂ ਦੇ ਵਿੱਚ ਏਕਤਾ ਲੈ ਕੇ ਆਉਣੀ ਬੜੀ ਜ਼ਰੂਰੀ ਆ ਉਹਨਾਂ ਦੀਆਂ ਮੀਟਿੰਗਾਂ ਕਰਾਉਣੀਆਂ ਉਹਨਾਂ ਨੂੰ ਇਕੱਠੇ ਕਰਨਾ ਇਹ ਬੜਾ ਜ਼ਰੂਰੀ ਆ ਜਿਹੜੇ ਅਲੱਗ-ਅਲੱਗ ਮੋਰਚੇ ਲੱਗ ਰਹੇ ਨੇ ਕਿਸਾਨ ਜੱਥੇਬੰਦਿਆਂ ਤੋਂ ਇਲਾਵਾ ਕੋਈ ਵੀ ਥੋੜੀ ਜਮੀਨਾ ਨਹੀਂ ਬਚਾ ਸਕਦਾ ਜਿੱਡਾ ਮਰਜੀ ਆ ਕਿਉਂਕਿ ਜੇ ਤੁਸੀਂ ਕਹੋਗੇ ਵੀ ਕਾਂਗਰਸ ਵਾਲੇ ਅੱਤੇ ਦਾ ਬਦਲਾ ਬੰਦੇ ਬਸ ਡਾਕੀ ਨੇਗੇ ਇਹ ਤਾਂ ਮੈਂਟ ਦੇ ਵਿੱਚ ਭਗਮਾਰਤ ਮਾਰ ਜਿਹੜਾ ਮਾਰਿਆ ਤਾਂ ਮੈਂਟ ਦੇ ਵਿੱਚ ਭੱਜ ਜਾਣਗੇ ਸਾਨੂੰ ਭੁਜਾ ਕੇ ਦਿਖਾਵੇ ਆਹ ਖੜਿਆ ਟੱਕੜ ਕੇ ਦਿਖਾਵੇ ਕਿਤੇ ਇਸ ਕਰਕੇ ਇਹ ਥੋਥੇ ਨੇਗੇ ਇਹ ਇਹਨਾਂ ਨੇ ਕੋਈ ਕੱਖ ਨਹੀਂ ਹੈਗਾ ਇਸ ਕਰਕੇ ਨੌਜਵਾਨੋ ਧਿਆਨ ਨਾਲ ਸੁਣ ਲਿਓ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਕੇ ਜਾਣਾ ਜਿਹੜੇ ਤੁਸੀਂ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਜਿੰਨੇ ਇਹਨਾਂ ਦੇ ਵੱਡੇ ਲੀਡਰ ਨੇ ਸਾਨੂੰ ਸਾਰੇ ਫੋਨ ਕਰਦੇ ਨੇਗੇ ਸਾਨੂੰ ਅਸੀਂ ਕਿਤੇ ਲਈ ਖੜੇ ਆ ਤੁਸੀਂ ਤੁਹਾਡੇ ਮੂਹਰੇ ਹੱਥ ਮੰਨ ਕੇ ਬੇਨਤੀ ਹੈ ਤੁਸੀਂ ਇਹ ਪਾਰਟੀ ਨਾਲ ਖੜਾ ਛੱਡ ਕੇ ਤੁਸੀਂ ਆਪ ਮਾਰ ਰਜੇਕਤਾ ਦੀ ਲੜਨਾ ਸੀ ਪੰਜਾਬ ਲਈ ਲੜਨਾ ਹੈ ਲੜਨਾ ਸੀ ਧਰਤੀ ਮਾਂ ਲਈ ਲੜਨਾ ਹੈ ਅਸੀਂ ਕਿਸੇ ਪਾਰਟੀ ਪਿਛੇ ਨਹੀਂ ਲੜਨਾ ਸਿਰਫ ਪਾਰਟੀਆਂ ਪਾਰਟੀਆਂ ਬਾਤ ਨਹੀਂ ਹੋ ਜਣ ਮੈਂ ਇਕਤਾ ਲਈ ਇਕੱਠੇ ਹੋ ਜਓ ਇਕੱਠੇ ਹੋ ਕੇ ਜਿਹੜੀਆਂ ਲੜਾਈਆਂ ਜਿੱਤੀਆਂ ਜਾਣਗੀਆਂ ਸਾਰੇ ਜਾਣੇ ਹੀ ਬੇਨਤੀ ਹੈ ਵੀ ਜਿਵੇਂ ਅੰਗਰੇਜ਼ਾਂ ਨੇ ਸਾਨੂੰ ਪਾੜ ਕੇ ਰਾਜ ਕੀਤਾ ਸੀਗਾ ਅੱਜ ਵੀ ਸਾਨੂੰ ਉਵੇਂ ਜਿਕਰੂ ਵੱਖ-ਵੱਖ ਪਾਰਟੀਆਂ ਪਾੜ ਕੇ ਰਾਜ ਕਰ ਰਹੀਆਂ ਨੇ ਗਿਆ ਇਹ ਗੱਲ ਮੰਨ ਲਓ ਕਿ ਗਲਤੀ ਸਾਡੀ ਵੀ ਆਪਣੀ ਹੈ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੱਥੇ ਡਿਊਟੀ ਲਾਓਗੇ ਖੜੇ ਮਿਲਾਂਗੇ ਇਹਨਾਂ ਦੇ ਪੈਰਾਂ ਥੱਲੇ ਹੱਕ ਮਚਾ ਦਾਂਗੇ ਫਿਕਰ ਨਾ ਕਰੋ ਪਹਿਲਾਂ ਵੀ ਹੱਕ ਮਚਾਈ ਆਂ ਭੱਜਲਾ ਜਿੱਥੇ ਤੱਕੜ ਭੱਜਿਆ ਨਾ ਤੇਰੇ ਪਿੱਛੇ ਹੀ ਰਾਵਾਂਗੇ ਭਗਵਾਨਤ ਮਾਨਸਾ ਤੇਰੇ ਪੈਰ ਜਿਸਮੇਂ ਦੇ ਵਿੱਚ ਪੈਰ ਨਹੀਂ ਧਰਨਦੇ ਕਿਉਂਕਿ ਧਰਤੀ ਸਾਡੀ ਮਾਂ ਹੈ ਇਸ ਕਰਕੇ ਸਾਰੇ ਜਾਣੇ ਸਾਰੇ ਜਾਣੇ ਖੜਾ ਹੋ ਕੇ ਹੱਥ ਕੜੇ ਕਰਕੇ ਕੋਈ ਜਵਾਬ ਦੇ ਦਿਓ ਵੀ ਮਰ ਜਾਗੇ ਪਰ ਮਰਲਾ ਜ਼ਮੀਨਦਾਰੀ ਦੇ ਮੇਰੇ ਹੱਥ ਕੜੇ ਕਰਕੇ ਦੱਸ ਦਿਓ ਭਗਵੰਤ ਮਾਨ ਨੂੰ ਹੱਥ ਕੜੇ ਕਰ ਦੇਖ ਲੈ ਭਗਵੰਤ ਮਾਨ ਸਿਆ ਦੇਖ ਲੈ ਚੌਧਰੀ ਵਾਲਾ ਤੈਨੂੰ ਪਿਆਰ ਨਹੀਂ ਕਰਨਦਾ ਸਾਡੀਆਂ ਮਾਵਾ ਬੈਠੇ ਨੇ ਮਾਈ ਭਾਗੂ ਦੀਆਂ ਬਾਰਸ਼ਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ